ਪਾਵਰਫੁਲ ਭਗਤੀ ਹੈ ਕੀਰਤਨ ਦੀ। ਜਦੋਂ ਕੀਰਤਨ ਜੁੜ ਕੇ ਕਰਦਾ ਹੈ, ਦੋ ਕੀਰਤਨ ਗਲਤ ਹੋ ਗਿਆ, ਪੈਸਿਆਂ ਵਾਸਤੇ ਸ਼ੁਰੂ ਹੋ ਗਿਆ, ਜੁੜ ਜੁੜਨ ਵਾਲਾ ਕੀਰਤਨ ਹਟ ਗਿਆ। ਜੁੜਨ ਵਾਲਾ ਕੀਰਤਨ ਭਾਈ ਰਣਧੀਰ ਸਿੰਘ ਜੀ ਕਰਿਆ ਕਰਦੇ ਸੀ। ਆਸਾ ਦੀ ਵਾਰ ਲਾਈ ਉੱਥੇ ਸਿੰਘ ਸਭਾ ਪਟਿਆਲੇ, ਅਸੀਂ ਵੀ ਦੋ ਵਜੇ ਆ ਗਏ, ਦਸ ਕੁ ਵਜੇ ਅਸੀਂ ਚਲੇ ਗਏ ਕਿਉਂਕਿ ਅਜੇ ਅੱਧੀ ਵੀ ਨਹੀਂ ਸੀ ਹੋਈ। ਪ੍ਰਸ਼ਾਦਾ ਛਕਿਆ ਜਾ ਕੇ ਘਰ, ਮੁੜ ਕੇ ਫੇਰ ਆ ਗਏ ਬਾਰਾਂ ਇੱਕ ਵਜੇ, ਅਤੇ ਉਹ ਫੇਰ ਅਸੀਂ ਬਹਿ ਗਏ। ਚਾਰ ਵਜੇ ਜਾ ਕੇ ਕਿਤੇ ਭੋਗ ਪਿਆ ਉਹਦਾ, ਉਹ ਨਹੀਂ ਪਤਾ ਕਿਸੇ ਰੰਗ ਦੇ ਵਿੱਚ ਲੀਨ ਸੀਗੇ। ਇਹ ਭਗਤੀ ਪ੍ਰਭਾਵ ਕਲਯੁਗ ਦੇ ਅੰਦਰ ਸਭ ਤੋਂ ਪ੍ਰਧਾਨ ਹੈ। ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ, ਆਪ ਤਰੇ ਸਗਲੇ ਕੁਲ ਤਾਰੇ, ਦਰਗਹਿ ਪਤ ਸਿਉ ਜਾਏ ਨਾ। ਤੀਸਰੀ ਭਗਤੀ ਹੋਇਆ ਕਰਦੀ ਹੈ ਜਿਹਨੂੰ ਸਿਮਰਨ ਭਗਤੀ, ਯਾਦ ਭਗਤੀ ਕਹਿੰਦੇ ਨੇ। ਯਾਦ ਭਗਤੀ ਨੂੰ ਬਲ ਦੇਣ ਵਾਸਤੇ ਜਿਵੇਂ ਬੱਚੇ ਯਾਦ ਕਰਦੇ ਨੇ, ਸੱਤ ਉਨਾਇਆ ਤਰੇਹਠ, ਅੱਠ ਉਨਾਇਆ ਬਹੱਤਰ, ਨੌ ਨਹੀਂ ਇਕਿਆਸੀ, ਦਸ ਨਾਇਆ ਨੱਬੇ, ਵਾਰ ਵਾਰ ਰਿਪੀਟ ਕਰਦੇ ਨੇ। ਇਸ ਸਿਮਰਨ ਨੂੰ ਪੱਕਾ ਕਰਨ ਵਾਸਤੇ ਅਸੀਂ ਵਾਰ ਵਾਰ ਵਾਹਿਗੁਰੂ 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 ਵਾਹਿਗੁਰੂ, ਰਾਮ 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 ਰਾਮ, ਅੱਲਾਹੂ ਅੱਲਾਹੂ। ਫਰਕ ਨਹੀਂ ਹੈ ਕਿਸੇ ਨਾਮ 'ਚ, ਹਉ ਬਲਿਹਾਰੇ ਜਾਉ ਜੇਤੇ ਤੇਰੇ ਨਾਵਾਂ। ਗੱਲ ਹੋਰ ਪਾਸੇ ਆ, ਅਸੀਂ ਉਸ ਹਸਤੀ ਨੂੰ ਆਪਣੇ ਹਿਰਦੇ 'ਚ ਵਸਾਉਣਾ ਹੈ ਜਿਹਦਾ ਨਾਂ ਹੀ ਕੋਈ ਨਹੀਂ ਹੈ। ਉਹਦਾ ਕੇਵਲ ਇੱਕ ਨਾਮ ਹੈ ਜਿਹਨੂੰ ਸੱਤ ਕਹਿੰਦੇ ਆ, ਸਤਿ ਨਾਮ ਤੇਰੇ ਪਰ ਪਰਾ ਪੂਰਬਲਾ। ਕੀਰਤਨ ਨਾਮ ਜਥੇ ਕਥੇ ਤੇਰੇ ਜੇਬਾ, ਸਤਿਨਾਮ ਤੇਰਾ ਭਰਾ ਪੂਰਬਲਾ। ਉਹ ਸਤਿਨਾਮ ਦਾ ਜਿਹੜਾ ਹੈ ਉਹ ਨਾਮ ਜਪਣਾ ਹੈ। ਨਾਮ ਜਪ ਕੇ ਇੱਕ ਹਸਤੀ ਹੈ ਸਾਰਿਆਂ ਦੇ ਸਾਂਝੀ, ਜਿਹਦਾ ਰੂਪ ਨਹੀਂ, ਰੰਗ ਨਹੀਂ, ਰੇਖ ਨਹੀਂ, ਭੇਖ ਨਹੀਂ, ਕੋਈ ਉਹਦਾ ਕੋਈ ਨਿਸ਼ਾਨ ਨਹੀਂ ਹੈ। ਲੇਕਿਨ ਉਹ ਜਿਹੜੀ ਸ਼ਕਤੀ ਹੈ ਉਹ ਘਟ ਘਟ ਦੇ ਵਿੱਚ ਵਿਆਪਕ ਹੈ। ਕੋਈ ਉਹਨੂੰ ਵਾਹਿਗੁਰੂ ਕਹਿੰਦਾ ਹੈ, ਕੋਈ ਅੱਲਾ ਕਹਿੰਦਾ ਹੈ, ਕੋਈ ਰਾਮ ਕਹਿੰਦਾ ਹੈ, ਕੋਈ ਨਰਾਇਣ ਕਹਿੰਦਾ ਹੈ, ਕੋਈ ਗੋਡ ਕਹਿੰਦਾ ਹੈ। ਨਾਮ ਪਤਾ ਹੀ ਨਹੀਂ। ਕਦੇ ਦੋ ਹਜ਼ਾਰ ਨਾਮ ਸ਼ੇਸ਼ਨਾਗ ਰੋਜ਼ ਉਚਾਰਨ ਕਰਦਾ। ਉਹਦੀ ਯਾਦ ਹਿਰਦੇ 'ਚ ਵਸਾਉਣੀ ਵੀ ਹੈਗੀ ਉਹ, ਫਿਰ ਉਹ ਪਿਆਰ ਕਰਨ ਵਾਲੀ ਹੈ। ਸਭ ਤੋਂ ਜ਼ਿਆਦਾ ਪਿਆਰ ਕਰਦੀ ਹੈ ਸਦਾ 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 ਦਿਆਲ। ਸਿਮਰ ਸਿਮਰ ਨਾਨਕ ਭਏ ਨਿਹਾਲ। ਇਹ ਦੋ ਲਾਈਨਾਂ ਦੇ ਅੰਦਰ ਪੰਜ ਅੱਖਰ ਨੇ, ਬੜੇ ਹੀ ਮਾਇਨਾ ਰੱਖਣਾ ਵੀ ਉਹ ਦਿਆਲ ਹੈ, ਦਿਆਲ ਹੈ, ਦਿਆਲ ਹੈ। ਉਹ ਹਮੇਸ਼ਾ ਹੀ ਤੇਰੇ ਵੱਲ ਨਾ ਪ੍ਰਸੰਨ ਹੋ ਕੇ ਝਾਕਦੇ। ਤੂੰ ਹੀ ਰੁੱਸਿਆ ਰਹਿਣਾ ਉਹਦੇ ਨਾਲ, ਉਹ ਨਹੀਂ ਕਦੇ ਰੁੱਸਦਾ। ਉਹਦੀ ਤੇਰੇ ਉੱਤੇ ਨਿਗਾਹ ਹੈ, ਬਾਂਹ ਖੋਲ੍ਹੀ ਬੈਠਾ ਹੈ, ਕਦੇ ਆਵੇ, ਕਦ ਮੇਰੇ ਕੋਲ ਆਵੇ ਤੇ ਇਹਦੇ ਦੁੱਖਾਂ ਦਾ ਖਾਤਮਾ ਹੋਵੇ। ਪਰ ਇਹਨੂੰ ਦੂਸਰੀਆਂ ਫੋਰਸਿਸ ਜਿਹੜੀਆਂ ਨੇ ਈਵਲ ਫੋਰਸਿਸ, ਉਹ ਭਟਕਾ ਕੇ ਰੱਬ ਤੋਂ ਦੂਰ ਰੱਖਦੀ। ਉਹ ਦੂਰੀ ਦੂਰ ਕਰਨ ਵਾਸਤੇ, ਯਾਦ ਨੂੰ ਪੱਕਾ ਕਰਨ ਵਾਸਤੇ ਅਸੀਂ ਨਾਮ ਜਪਦੇ ਹਾਂ, ਮੰਤਰ ਜਪਦੇ ਹਾਂ, ਵਾਹਿਗੁਰੂ ਵਾਹਿਗੁਰੂ।
ਉਹ ਵਾਹਿਗੁਰੂ ਵਾਹਿਗੁਰੂ ਮੰਤਰ ਰਸਨਾ ਨਾਲ ਵੀ ਜਪ ਕੇ ਯਾਦ ਕੀਤਾ ਜਾਂਦਾ, ਸਵਾਸ ਨਾਲ ਵੀ ਜਪਿਆ ਜਾਂਦਾ, ਪਰਾ ਬਾਣੀ 'ਚ ਵੀ ਜਪਿਆ ਜਾਂਦਾ, ਬਸੰਤੀ 'ਚ ਵੀ ਜਪਿਆ ਜਾਂਦਾ, ਮੱਧਮਾ 'ਚ ਵੀ ਜਪਿਆ ਜਾਂਦਾ, ਬੈਖਰੀ 'ਚ ਵੀ ਜਪਿਆ ਜਾਂਦਾ, ਅਨੰਦ ਸ਼ਬਦ ਦੀ ਮਦਦ ਨਾਲ ਵੀ ਜਪਿਆ ਜਾਂਦਾ, ਧਿਆਨ ਨਾਲ ਵੀ ਜਪਿਆ ਜਾਂਦਾ, ਬਿਨਾਂ ਜਪੇ ਤੇ ਬਿਨ ਜਿਹਬਾ ਜੋ ਜਪੇ ਆਓ ਕੋਈ ਜਾਣੇ ਕੈਸਾ ਨਾ। ਉਹ ਜਿਹੜੀ ਸਿਮਰਨ ਭਗਤੀ ਹੈ, ਜਦੋਂ ਯਾਦ ਪੱਕੀ ਹੋ ਗਈ ਫਿਰ ਵਾਹਿਗੁਰੂ ਹਰ ਵਕਤ ਯਾਦ ਰਹਿੰਦਾ। ਸੋ ਇਸੇ ਤਰ੍ਹਾਂ ਦੇ ਨਾਲ ਦੂਸਰੀਆਂ ਭਗਤੀਆਂ ਨੇ, ਚਰਨ ਪਾਦ ਸੇਵਨ ਹੈ, ਅਰਚਨ ਹੈ, ਬੰਦਨ ਹੈ, ਅਰਦਾਸ ਹੈ, ਮਿੱਤਰ ਭਾਵ ਹੈ, ਦਾਸ ਭਾਵ ਹੈ। ਇਹਨੂੰ ਫਲ ਕੀ ਲੱਗਦਾ? ਜਦੋਂ ਯਾਦ ਪੱਕੀ ਹੋ ਜਾਵੇ ਉਸ ਵੇਲੇ ਦਿਲ ਵਿੱਚ ਪਿਆਰ ਵਸ ਜਾਂਦਾ ਉਹਦਾ, ਉਹਦੀ ਹਾਜ਼ਰੀ ਕਾਇਮ ਹੋ ਜਾਂਦੀ ਹੈ, ਕਿਸੇ ਮੌਕੇ ਉਹ ਭੁੱਲਦਾ ਨਹੀਂ ਹੈ ਅਤੇ ਉਹਦੇ ਨਾਲ ਫਿਰ ਪ੍ਰੀਤ ਪੈ ਜਾਂਦੀ ਹੈ ਇਸ ਤਰ੍ਹਾਂ ਦੀ। ਜਿਉ ਮਛਲੀ ਬਿਨ ਪਾਣੀਐ, ਉਹ ਪਾਣੀਐ ਪਾਣੀ ਕਿਉ ਜੀਵਨ ਪਾਵੈ। ਜਿਉ ਮਛਲੀ ਬਿਨ ਪਾਣੀਐ ਕਿਉ ਜੀਵਨ ਪਾਵੈ। ਜੋ ਮਛਲੀ ਬਿਨ ਪਾਣੀਐ, ਉਹ ਪਾਣੀਐ ਪਾਣੀਐ ਕਿਉ ਜੀਵਨ ਪਾਵੈ। ਮਛਲੀ ਬਿਨ ਪਾਣੀਐ ਕਿਉ ਜੀਵਨ ਪਾਵੈ। ਬੂੰਦ ਬਿਊਣਾ ਚਾਤਰ ਕੋ, ਚਾਤਰ ਕੋ, ਚਾਤਰ ਕੋ ਕਿਉ ਕਰ ਤ੍ਰਿਪਤਾਵੈ। ਬੂੰਦ ਬਿਊਣਾ ਚਾਤਰ ਕੋ ਕਿਉ ਕਰ ਤ੍ਰਿਪਤਾਵੈ।